ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 89। ਆਓ ਸੁਣਦੇ ਹਾਂ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ। ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਅੱਜ ਦੇ ਦਿਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ 30 ਰਾਗਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਜੀ ਤੱਕ ਦੀ ਬਾਣੀ ਅਤੇ 15 ਭਗਤਾਂ ਤੇ ਕੁਝ ਗੁਰਸਿੱਖਾਂ ਦੀ ਬਾਣੀ, ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਹਨ, ਗੁਰੂ ਸਾਹਿਬ ਲੈ ਕੇ ਆਉਂਦੇ ਰਹੇ। ਜਾਂ ਕੁਝ ਭਗਤ ਸ੍ਰੀ ਹਰਿਮੰਦਰ ਸਾਹਿਬ ਆਏ ਸਨ ਤੇ ਉਹਨਾਂ ਨੇ ਆਪਣੀ ਬਾਣੀ ਗੁਰੂ ਅਰਜਨ ਸਾਹਿਬ ਜੀ ਨੂੰ ਲਿਖਵਾਈ। ਨਿਯਮਬੱਧ ਤੇ ਰਾਗਾਂ ਮੁਤਾਬਕ ਸਾਰੀ ਬਾਣੀ ਦੀ ਸੰਪਾਦਨਾ ਕਰਕੇ ਇੱਕ ਪੋਥੀ ਸਾਹਿਬ, ਭਾਵ ਗ੍ਰੰਥ ਸਾਹਿਬ ਬਣਾਇਆ। ਗੁਰੂ ਅਰਜਨ ਸਾਹਿਬ ਜੀ ਨੇ ਲਿਖਵਾਇਆ ਤੇ ਲਿਖਣ ਦੀ ਸੇਵਾ ਭਾਈ ਗੁਰਦਾਸ ਜੀ ਨੇ ਕੀਤੀ ਸੀ, ਜਿਸ ਦਾ ਅੱਜ ਦੇ ਦਿਨ 1 ਸਤੰਬਰ 1604 ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ। ਪਹਿਲੇ ਗ੍ਰੰਥੀ ਦੀ ਸੇਵਾ ਬਾਬਾ ਬੁੱਢਾ ਜੀ ਨੂੰ ਦਿੱਤੀ। ਪ੍ਰਕਾਸ਼ ਪੀੜ੍ਹਾ ਸਾਹਿਬ ਉੱਤੇ ਕੀਤਾ ਗਿਆ ਤੇ ਗੁਰੂ ਅਰਜਨ ਸਾਹਿਬ ਜੀ ਨੀਚੇ ਦਰੀ ਤੇ ਬੈਠੇ ਤੇ ਅੱਗੋਂ ਵੀ ਬੈਠਦੇ ਰਹੇ। ਬਾਬਾ ਬੁੱਢਾ ਜੀ ਨੂੰ ਕਿਹਾ, ਤੁਸੀਂ ਅੱਜ ਪਹਿਲੇ ਗ੍ਰੰਥੀ ਦੇ ਰੂਪ ਵਿੱਚ ਪੋਥੀ ਸਾਹਿਬ ਤੋਂ ਆਵਾਜ਼ਾ ਲਓ, ਭਾਵ ਹੁਕਮਨਾਮਾ ਲਓ। ਤਾਂ ਬਾਬਾ ਬੁੱਢਾ ਜੀ ਨੇ ਪੋਥੀ ਸਾਹਿਬ ਨੂੰ ਸਤਿਕਾਰ ਸਹਿਤ ਖੋਲ੍ਹਿਆ, ਪ੍ਰਕਾਸ਼ ਕੀਤਾ ਤੇ ਉੱਥੋਂ ਪਹਿਲਾਂ ਜਿਹੜਾ ਹੁਕਮਨਾਮਾ ਆਇਆ, ਉਸ ਨੂੰ ਪੜ੍ਹ ਕੇ ਸੁਣਾਇਆ। ਉਹ ਹੁਕਮਨਾਮਾ ਇਹ ਸੀ। ਸੂਹੀ ਮਹੱਲਾ ਪੰਜਵਾਂ, ਅੰਗ 783। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸਰ, ਨਾਨਕ ਨਾਮ ਧਿਆਇਆ।
ਭਾਵ ਅਰਥ। ਗੁਰੂ ਜੀ ਲਿਖਦੇ ਹਨ ਕਿ ਈਸ਼ਵਰ ਆਪਣੇ ਸੰਤਾਂ ਦੇ ਹਰੇਕ ਕਾਰਜ ਵਿੱਚ ਪੂਰੀ ਤਰ੍ਹਾਂ ਸਹਾਈ ਹੁੰਦਾ ਹੈ। ਇੰਜ ਲੱਗਦਾ ਹੈ ਕਿ ਉਹ ਆਪ ਹੀ, ਭਾਵ ਈਸ਼ਵਰ, ਸਭ ਕੁਝ ਕਰ ਰਿਹਾ ਹੈ ਤੇ ਉਹ ਸਭ ਕਾਰਜ ਪੂਰਨ ਤੌਰ ਤੇ ਪੂਰਾ ਹੋ ਰਿਹਾ ਹੈ। ਪਹਿਲਾਂ ਆਪਾਂ ਸਮਝਦੇ ਹਾਂ ਕਿ ਸੰਤ ਕੌਣ ਹੁੰਦੇ ਹਨ। ਸੰਤ ਦੇ ਅਰਥ ਹਨ ਜੋ ਮਨੁੱਖ ਆਪਣੇ ਮਨ ਨੂੰ ਪਵਿੱਤਰ ਕਰਕੇ ਈਸ਼ਵਰ ਨਾਲ ਜੁੜ ਜਾਂਦਾ ਹੈ ਤੇ ਉਹ ਈਸ਼ਵਰ ਦੇ ਗੁਣਾਂ ਨੂੰ ਪ੍ਰਾਪਤ ਕਰ ਲੈਂਦਾ ਹੈ, ਸੱਚੇ ਗੁਣਾਂ ਨਾਲ ਹੀ ਵਿਚਰਦਾ ਹੈ, ਤੇ ਫਿਰ ਸੰਤ ਤੇ ਈਸ਼ਵਰ ਵਿੱਚ ਕੋਈ ਫਰਕ ਨਹੀਂ ਰਹਿੰਦਾ, ਕਿਉਂਕਿ ਸੰਤ ਨੇ ਈਸ਼ਵਰ ਦੇ ਸਾਰੇ ਗੁਣ ਧਾਰਨ ਕਰ ਲਏ ਹੁੰਦੇ ਹਨ। ਕੋਈ ਸੰਤ, ਕੋਈ ਵੀ ਬ੍ਰਹਮ ਗਿਆਨੀ ਕੋਈ ਵੀ ਕਾਰਜ ਕਰਦਾ ਹੈ ਤਾਂ ਉਸ ਦੇ ਸਾਰੇ ਕੰਮ ਸਹਿਜੇ ਹੀ ਸੰਪੂਰਨ ਹੋ ਜਾਂਦੇ ਹਨ, ਬਿਨਾਂ ਕਿਸੇ ਰੁਕਾਵਟ ਤੋਂ, ਕਿਉਂਕਿ ਉਸ ਦੇ ਬੋਲਾਂ ਵਿੱਚ ਸਚਾਈ ਹੁੰਦੀ ਹੈ, ਪਵਿੱਤਰਤਾ ਹੁੰਦੀ ਹੈ। ਜਦੋਂ ਆਪਣੇ ਪਿਆਰਿਆਂ ਦੇ ਕਾਰਜ ਰਾਸ ਕਰ ਦਿੰਦਾ ਹੈ ਤਾਂ ਧਰਤੀ ਉੱਪਰ ਜਲ ਸਰੋਵਰ ਜਾਂ ਤਲਾਬ ਸਭ ਸੋਹਣੇ ਸੁਹਾਵਣੇ ਤੇ ਚੰਗੇ ਲੱਗਣ ਲੱਗ ਜਾਂਦੇ ਹਨ। ਪਿਆਰੇ ਨੂੰ ਇੰਜ ਲੱਗਦਾ ਹੈ ਕਿ ਉਸ ਦੇ ਤਨ ਮਨ ਵਿੱਚ ਅੰਮ੍ਰਿਤ ਜਲ ਦਾ, ਭਾਵ ਪਵਿੱਤਰਤਾ ਦਾ, ਸਚਾਈ ਦਾ, ਸਦਗੁਣਾਂ ਦਾ ਪ੍ਰਭਾਵ ਪੈ ਰਿਹਾ ਹੈ ਤੇ ਉਸ ਨੂੰ ਆਨੰਦ ਅਵਸਥਾ ਪ੍ਰਾਪਤ ਹੋ ਰਹੀ ਹੁੰਦੀ ਹੈ। ਪਿਆਰੇ ਨੂੰ, ਭਾਵ ਪਵਿੱਤਰ ਆਤਮਾ ਵਾਲੇ ਮਨੁੱਖ ਨੂੰ, ਇੰਜ ਮਹਿਸੂਸ ਹੁੰਦਾ ਹੈ ਕਿ ਅੰਮ੍ਰਿਤ ਜਲ ਦਾ ਉਸ ਦੇ ਮਨ ਤਨ ਤੇ ਪ੍ਰਭਾਵ ਪੈ ਰਿਹਾ ਹੈ ਤੇ ਸਹਿਜੇ ਹੀ ਉੱਦਮ ਹੋ ਰਿਹਾ ਲੱਗਦਾ ਹੈ ਕਿ ਸਾਰੇ ਮਨੋਰਥ ਤੇ ਸਹਿਜੇ ਹੀ ਪੂਰਨ ਹੋ ਰਹੇ ਹਨ। ਉਸ ਪਿਆਰੇ ਮਨੁੱਖ ਦੇ ਮਨ ਦੀ ਐਸੀ ਅਵਸਥਾ ਬਣ ਜਾਂਦੀ ਹੈ, ਉਸ ਨੂੰ ਇੰਜ ਲੱਗਦਾ ਹੈ ਕਿ ਈਸ਼ਵਰ ਦੀ ਸਭ ਪਾਸੇ ਜੈ ਜੈਕਾਰ ਹੀ ਹੋ ਰਹੀ ਹੈ ਤੇ ਸਭ ਮਨੁੱਖਾਂ ਦੇ ਦੁੱਖ, ਕਸ਼ਟ, ਕਲੇਸ਼, ਝੋਰੇ ਲੱਥੇ ਜਾ ਰਹੇ ਹਨ। ਇਸ ਤਰ੍ਹਾਂ ਦੀ ਉਸ ਪਿਆਰੇ ਦੇ ਮਨ ਦੀ ਅਵਸਥਾ ਬਣਦੀ ਜਾਂਦੀ ਹੈ।
ਫਿਰ ਪਿਆਰੇ ਮਨੁੱਖ ਨੂੰ ਇੰਜ ਲੱਗਦਾ ਹੈ ਕਿ ਮਹਾਨ ਈਸ਼ਵਰ, ਜੋ ਪੁਰਖ ਵਿਧਾਤਾ ਹੈ, ਸਰਬ ਵਿਆਪਕ ਹੈ, ਅਚੁੱਤ ਹੈ, ਅਬਿਨਾਸੀ ਹੈ, ਨਾ ਕਦੇ ਮਰਨ ਵਾਲਾ ਉਹ ਈਸ਼ਵਰ ਪ੍ਰਭੂ। ਇਸ ਗੱਲ ਦਾ ਜਸ ਹਰ ਵੇਲੇ ਵੇਦ ਪੁਰਾਣ ਗਾ ਰਹੇ ਹਨ। ਭਾਵ ਧਾਰਮਿਕ ਪੁਸਤਕਾਂ, ਜਿਨ੍ਹਾਂ ਦਾ ਆਧਾਰ ਸੱਚ ਹੈ, ਉਹ ਬਾਣੀ ਰਾਹੀਂ, ਸ਼ਬਦਾਂ ਰਾਹੀਂ ਉਸ ਪ੍ਰਭੂ ਅਬਿਨਾਸੀ ਦੇ ਗੁਣਾਂ ਨੂੰ ਵੇਖ-ਵੇਖ ਕੇ ਗਾ ਰਹੇ ਹਨ। ਉਸ ਦੇ ਜਸ ਦਾ ਗਾਇਨ ਹੋ ਰਿਹਾ ਹੈ। ਪਰਮੇਸ਼ਰ ਨੇ ਆਪਣਾ ਸੁਭਾਅ, ਜੋ ਸੱਚ ਦਾ ਹੈ, ਦਿਆਲਤਾ ਕਿਰਪਾਲਤਾ ਦਾ ਹੈ, ਖਿਮਾ ਕਰਨ ਦਾ ਹੈ, ਸਰਬ ਗੁਣਾਂ ਦਾ ਹੈ, ਉਸ ਨੇ ਉਹਨਾਂ ਮਨੁੱਖਾਂ ਉੱਤੇ ਕਿਰਪਾ ਕੀਤੀ ਜਿਨ੍ਹਾਂ ਨੇ ਉਸ ਮਹਾਨ ਈਸ਼ਵਰ ਦੇ ਗੁਣਾਂ ਨੂੰ ਗਾਇਆ, ਈਸ਼ਵਰ ਦੀ ਉਪਮਾ ਕੀਤੀ, ਮਹਾਨ ਈਸ਼ਵਰ ਨਾਲ ਜੁੜ ਗਏ। ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦੀ ਪਦਵੀ ਨਹੀਂ ਦਿੱਤੀ ਸੀ, ਸਤਿਕਾਰ ਦਿੱਤਾ, ਆਪ ਤੋਂ ਉੱਚੀ ਥਾਂ ਤੇ ਬਿਰਾਜਮਾਨ ਕੀਤਾ। ਉਹ ਜਾਣੀ ਜਾਣ ਸਨ ਕਿ ਅੱਗੋਂ ਬਾਣੀ ਗੁਰੂ ਸਾਹਿਬਾਨ ਰਚ ਸਕਦੇ ਹਨ। ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਬਾਣੀ ਰਚੀ। ਉਹਨਾਂ ਨੇ 31ਵੇਂ ਰਾਗ ਜੈਤਸਰੀ ਰਾਗ ਦੀ ਵਰਤੋਂ ਕੀਤੀ। ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਰਚਨਾ ਕੀਤੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਗ੍ਰੰਥ ਸਾਹਿਬ ਵਿੱਚ ਜੋੜ ਕੇ ਦਮਦਮਾ ਸਾਹਿਬ ਵਿਖੇ ਮੁਕੰਮਲ ਕੀਤਾ। ਇਸ ਕਾਰਜ ਲਈ 9 ਮਹੀਨੇ 9 ਦਿਨ ਲੱਗੇ ਸਨ। ਇਹ ਕਾਰਜ ਗੁਰੂ ਸਾਹਿਬ ਨੇ 1706 ਈਸਵੀ ਵਿੱਚ ਮੁਕੰਮਲ ਕੀਤਾ। ਲਿਖਣ ਦੀ ਸੇਵਾ ਭਾਈ ਮਨੀ ਸਿੰਘ ਕਰਦੇ ਸਨ ਤੇ ਕਲਮਾਂ ਘੜਨ ਤੇ ਸਿਆਹੀ ਬਣਾਉਣ ਦੀ ਸੇਵਾ ਬਾਬਾ ਦੀਪ ਸਿੰਘ ਜੀ ਕਰਦੇ ਸਨ। ਗੁਰੂ ਸਾਹਿਬ ਸਵੇਰੇ 3-4 ਘੰਟੇ ਰੋਜ਼ ਬਾਣੀ ਲਿਖਵਾਇਆ ਕਰਦੇ ਸਨ ਤੇ ਸ਼ਾਮ ਨੂੰ ਲਿਖੀ ਹੋਈ ਬਾਣੀ ਦੇ ਅਰਥ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨੂੰ ਸਮਝਾਇਆ ਕਰਦੇ ਸਨ। ਅਰਥ ਸਮਝਣ ਵਾਲੇ 48 ਗੁਰਸਿੱਖ ਸਨ, ਜਿਨ੍ਹਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ, ਵਿਖਿਆਨ, ਉਪਦੇਸ਼ ਸੁਣਿਆ ਤੇ ਫਿਰ ਉਹਨਾਂ ਨੇ ਆਪਣੇ ਆਪਣੇ ਇਲਾਕੇ ਵਿੱਚ ਜਾ ਕੇ ਸੰਗਤਾਂ ਵਿੱਚ ਪ੍ਰਚਾਰ ਕੀਤਾ।
ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤਿੰਨ ਬੀੜਾਂ ਦੇ ਉਤਾਰੇ ਕਰਵਾਏ। ਭਾਵ ਹੁਣ ਚਾਰ ਬੀੜਾਂ ਮੁਕੰਮਲ ਹੋ ਗਈਆਂ ਸਨ, ਤਾਂ ਇੱਕ ਬੀੜ ਦਾ ਪ੍ਰਕਾਸ਼ ਦਮਦਮਾ ਸਾਹਿਬ ਵਿਖੇ ਕੀਤਾ ਗਿਆ ਤੇ ਇੱਕ ਬੀੜ ਪ੍ਰਕਾਸ਼ ਕਰਨ ਲਈ ਹਰਿਮੰਦਰ ਸਾਹਿਬ ਭੇਜੀ ਗਈ ਅਤੇ ਇੱਕ ਬੀੜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਭਾਵ ਹਜ਼ੂਰ ਸਾਹਿਬ ਜਾਣ ਲੱਗਿਆਂ ਨਾਲ ਲੈ ਕੇ ਗਏ। ਗੁਰਬਾਣੀ ਸਾਰੀ ਹੀ ਸੱਚ ਹੈ ਤੇ ਗੁਰੂ ਰੂਪ ਹੈ ਤੇ ਨਿਰੰਕਾਰੀ ਜੋਤ ਹੈ। ਗੁਰੂ ਜੀ ਨੇ ਆਪ ਖੁਦ ਕਿਹਾ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੂ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਈਸ਼ਵਰੀ ਬਾਣੀ ਹੈ, ਇਹ ਈਸ਼ਵਰ ਦੀ ਰਚਨਾ ਹੈ, ਕਿਸੇ ਮਨੁੱਖ ਦੀ ਰਚਨਾ ਨਹੀਂ ਹੈ। ਛੇ ਗੁਰੂ ਸਾਹਿਬਾਨ ਤੇ ਭਗਤਾਂ ਨੇ ਬਾਣੀ ਨੂੰ ਬੇਸ਼ੱਕ ਨਾਮ ਦਿੱਤਾ, ਪਰ ਸਾਰੇ ਦੇ ਸਾਰੇ ਹੀ ਈਸ਼ਵਰ ਦਾ ਸਰਗੁਣ ਰੂਪ ਸਨ। ਈਸ਼ਵਰ ਨਿਰਗੁਣ ਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਬੇਪਰਵਾਹ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। 1708 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਕ ਬੀੜ ਹਜ਼ੂਰ ਸਾਹਿਬ ਨਾਲ ਲੈ ਕੇ ਗਏ ਸਨ, ਤਾਂ ਉੱਥੇ ਗੁਰੂ ਜੀ ਨੇ ਜੋਤੀ ਜੋਤ ਸਮਾਉਣ ਦਾ ਵਿਚਾਰ ਬਣਾ ਲਿਆ, ਤਾਂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਦਿੱਤਾ। 5 ਪੈਸੇ ਨਾਰੀਅਲ ਅੱਗੇ ਭੇਟ ਕਰਕੇ ਪੰਜ ਪਰਕਰਮਾ ਕੀਤੀਆਂ ਤੇ ਮੱਥਾ ਟੇਕ ਕੇ ਨੀਚੇ ਬੈਠ ਗਏ। ਸਾਰਿਆਂ ਸਿੱਖਾਂ ਨੂੰ ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗ੍ਰੰਥ ਸਾਹਿਬ ਜੀ ਸਿੱਖਾਂ ਦੇ ਗੁਰੂ ਬਣ ਗਏ, ਭਾਵ ਗੁਰੂ ਗ੍ਰੰਥ ਸਾਹਿਬ ਜੀ ਹੋ ਗਏ। ਸਾਰੇ ਸਿੱਖ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਦੀ ਵਿਚਾਰਧਾਰਾ ਨੂੰ ਮੰਨਦੇ ਹਨ। ਆਪਣਾ ਜੀਵਨ ਸਿੱਖੀ ਅਸੂਲਾਂ ਮੁਤਾਬਕ ਬਣਾਉਂਦੇ ਹਨ। ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਨ।
ਗੁਰੂ ਗ੍ਰੰਥ ਸਾਹਿਬ ਜੀ ਦਾ ਸਵੇਰੇ ਪ੍ਰਕਾਸ਼ ਤੇ ਸ਼ਾਮ ਨੂੰ ਸੁਖ ਆਸਨ ਹੁੰਦਾ ਹੈ ਰੋਜ਼ਾਨਾ ਹਰ ਗੁਰਦੁਆਰੇ ਵਿੱਚ। ਗੁਰਬਾਣੀ ਦੇ ਕੀਰਤਨ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਇਹ ਬਾਣੀ ਮਨੁੱਖਤਾ ਲਈ ਰਚੀ ਗਈ ਹੈ, ਕਿਉਂਕਿ ਈਸ਼ਵਰ ਵੱਲੋਂ ਲਿਖਵਾਈ ਗਈ ਹੈ। ਈਸ਼ਵਰ ਕਿਸੇ ਦਾ ਪੱਖ ਨਹੀਂ ਲੈਂਦਾ। ਇਹ ਬਾਣੀ ਇਕੱਲੇ ਸਿੱਖਾਂ ਲਈ ਹੀ ਨਹੀਂ, ਸਾਰੀ ਮਨੁੱਖਤਾ ਵਾਸਤੇ ਹੈ। ਜਿਹੜਾ ਮੰਨਦਾ ਹੈ, ਉਹ ਸਿੱਖ ਕਹਿਲਾਉਂਦਾ ਹੈ। ਕੇਸਾਧਾਰੀ ਸਿੱਖ ਜਾਂ ਸਹਿਜਧਾਰੀ ਸਿੱਖ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।